ਸ਼ੁਭ ਕਾਜ ਕੋ ਛੋੜ ਅਕਾਜ ਕਰੇ, ਕੁਝ ਲਾਜ ਨਾ ਆਵਤ ਹੈ ਇਨਕੋ। ਇੱਕ ਰਾਂਡ ਬੁਲਾਏ ਨਚਾਵਤ। ਰਾਂਡ ਤੋਂ ਭਾਵ ਰੰਡੀ ਸ਼ਬਦ ਗੁਰਬਾਣੀ ਵਿੱਚ ਵੀ ਆਇਆ, ਰੰਡੀਆਂ। ਉਹ ਕਹਿੰਦਾ ਇੱਕ ਰਾਂਡ ਨਚਾਏ ਬੁਲਾਏ ਨਚਾਵਤ ਹੈ, ਗ੍ਰਹਿ ਕਾ ਧਨ ਮਾਲ ਲੁਟਾਵਨ। ਕਹਿੰਦਾ ਅੱਜ ਦਾ ਪੰਜਾਬ ਕਿਹੋ ਜਿਹਾ, ਜਿਹੜੇ ਪੰਜਾਬੀਆਂ ਦਾ ਬਾਦਸ਼ਾਹ ਕਿਤੇ ਮੁਜਰਾ ਵੇਖ ਕੇ ਜਾਂਦਾ ਤੇ ਅਕਾਲੀ ਬਾਬਾ ਫੂਲਾ ਸਿੰਘ ਨਾਰੀਆਂ ਅੱਖਾਂ ਕਰਕੇ ਕਹਿੰਦਾ, ਉਹ ਰਣਜੀਤ ਸਿਆਂ, ਅੱਜ ਕੰਜਰੀ ਦਾ ਨਾਚ ਤੂੰ ਵੇਖ ਕੇ ਆਇਆ, ਕੱਲ ਨੂੰ ਤੇਰੇ ਪਰਿਵਾਰ ਵੇਖੇਗਾ, ਪਰਸੋਂ ਨੂੰ ਤੇਰੇ ਸਰਦਾਰ ਵੇਖਣਗੇ, ਚੌਥੇ ਦਿਨ ਨੂੰ ਪੂਰਾ ਪੰਜਾਬ ਮੁਜਰਾ ਘਰ ਬਣ ਜਾਵੇਗਾ, ਮੁਜਰਾ ਘਰ। ਸ਼ੁਭ ਕਾਜ ਕੋ ਛੋੜ ਅਕਾਜ ਕਰੇ, ਕੁਝ ਲਾਜ ਨਾ ਆਵਤ ਹੈ ਇਨਕੋ। ਇੱਕ ਰਾਂਡ ਬੁਲਾਏ ਨਚਾਵਤ, ਗ੍ਰਹਿ ਕਾ ਧਨ ਮਾਲ ਲੁਟਾਵਨ ਕੋ। ਮਿਰਦੰਗ ਕਹੇ ਤ੍ਰਿਗ ਤ੍ਰਿਗ ਤਨੇ, ਸੁਲਤਾਨ ਕਹੇ ਬਿਨਕੋ ਕਿਨਕੋ, ਤਬ ਬਾਹੇ ਉਲਾਰ ਕੇ ਨਾਰ ਕਹੇ ਇਨਕੋ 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 ਇਨਕੋ। ਕੰਜਰੀ ਨੱਚਣ ਡਈ ਹੈ, ਮਰਦੰਗ ਦੇ ਵਿੱਚੋਂ ਆਵਾਜ਼ ਆਉਂਦੀ, ਤ੍ਰਿਗ ਹੈ ਤੈਨੂੰ, ਤ੍ਰਿਗ ਹੈ ਤੈਨੂੰ। ਤੇ ਲਾਗੇ ਹਾਰਮੋਨੀਅਮ ਨੇ, ਹਾਰਮੋਨੀਅਮ ਵਜਾਉਣ ਵਾਲੇ ਨੇ ਆਖਿਆ, ਮਰਦੰਗ ਕਿਹਨੂੰ ਤ੍ਰਿਗ ਤ੍ਰਿਗ ਕਹਿਣ ਡਈ ਆ, ਇਹ ਫਿਟੇ ਮੂੰਹ ਫਿਟੇ ਮੂੰਹ ਕਿਹਨੂੰ ਕਹਿਣ ਡਈ ਆ? ਤੇ ਗਾੜੀਆਂ ਗਾਉਣ ਵਾਲੀ ਨੇ ਆਖਿਆ, ਜਿਹੜੇ ਮੇਰੇ ਨਾਚ ਵੇਖਣ ਡਏ ਨੇ, ਮੈਂ ਇਹਨਾਂ ਨੂੰ ਕਹਿਣ ਡਈ, ਦੁਰ ਫਿਟੇ ਮੂੰਹ, ਦੁਰ ਫਿਟੇ ਮੂੰਹ, ਤ੍ਰਿਗ ਤੁਹਾਨੂੰ, ਤ੍ਰਿਗ ਤੁਹਾਨੂੰ। ਇਹ ਬੇਇੱਜ਼ਤੀ ਕਰਾ ਕੇ ਵੀ ਅਸੀਂ ਗਾੜੀ ਬੈਠੇ ਰਹਿੰਦੇ, ਉਤੋਂ ਦੀ ਪੈਸੇ ਸੁੱਟਦੇ ਆਂ। ਇਹ ਪੰਜਾਬ ਇਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਪੰਜਾਬ ਅੱਜ ਹੈ। ਇੱਕ ਬੇਨਤੀ ਕਰਦੇ ਹਾਂ, ਮੇਰੇ ਵੀਰ ਨੌਜਵਾਨ ਬੈਠੇ ਨੇ ਦੀਵਾਨ ਵਿੱਚ, ਮੈਂ ਧੰਨਵਾਦ ਕਰਦਾ। ਅਜੋਕੇ ਸਮੇਂ ਦੇ ਵਿੱਚ ਨੌਜਵਾਨੀ ਨੇ ਸਾਨੂੰ ਇੰਨਾ ਪਿਆਰ ਦਿੱਤਾ ਵੀ ਇਹਨਾਂ ਨੌਜਵਾਨਾਂ ਨੇ ਸਾਨੂੰ ਤਲ ਹੱਥਾਂ ਦੀਆਂ ਤਲੀਆਂ ਤੇ ਚੁੱਕਿਆ।